ਬਿਕਰਮ ਮਜੀਠੀਆ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਤੁਹਾਡਾ? ਮੈਂ ਕਿਹਾ ਸਰਦਾਰ ਜੀ, ਕਦੇ ਹੱਸ ਵੀ ਲਿਆ ਕਰੋ ਬਾਛਾਂ ਖੋਲ ਕੇ, ਕਿ ਟਾਈਮ ਬੀਤ ਗਿਆ ਤੁਹਾਡਾ ਹੱਸਣ ਵਾਲਾ ਤੇ ਹੁਣ ਰੋਣ ਵਾਲਾ ਆ ਗਿਆ। ਸੋ ਮੈਂ ਇੱਕ Video ਦੇਖੀ ਹੁਣੇ ਹੁਣੇ ਵਿਕਰਮ ਮਜੀਠੀਆ ਦੀ, ਜਿਹਦੇ ਵਿੱਚ ਉਹ ਕਹਿ ਰਿਹਾ ਕਿ ਮੈਨੂੰ ਭਗਵੰਤ ਮਾਨ ਨੇ LOVE LETTER ਭੇਜਿਆ। ਨਾ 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 ਨਾ, ਭਗਵੰਤ ਮਾਨ ਦੇ ਦਿਨ ਇੰਨੇ ਨਹੀਂ ਮਾੜੇ ਆਏ ਕਿ ਇੱਕ ਬੰਦੇ ਨੂੰ LOVE LETTER ਲਿਖ ਕੇ ਦੇਵੇ। ਇਹਦਾ ਮਤਲਬ ਤੂੰ ਐਕਸੈਪਟ ਕਰਦਾ ਕਿ ਤੂੰ ਬੰਦੇ ਬੰਦੇ ਲਾਈਕ ਕਰਦਾ। ਉਹ ਬੰਦਿਆਂ ਬੰਦਿਆਂ ਦਾ ਕੀ ਚੱਕਰ ਜਿਹਾ ਹੁੰਦਾ ਪਤਾ ਨਾ। ਭਗਵੰਤ ਮਾਨ ਦੇ ਉਦਾਂ ਦੇ ਦਿਨ ਨਹੀਂ ਆਏ ਕਿ ਉਹ ਤੈਨੂੰ ਪ੍ਰਪੋਜ਼ ਕਰੂਗਾ। ਉਹਦੇ ਕੋਲ ਆਪਣੀ ਬੜੀ ਸੋਹਣੀ ਸੁਨੱਖੀ ਵਹੁਟੀ ਹੈਗੀ ਹੈ। ਫੇਰ ਤੂੰ ਕਹਿਣਾ ਹੈ ਕਿ ਭਾਊ ਭਾਊ ਪੰਗਾ ਲੈ ਲਿਆ ਭਾਊ। ਮੈਨੂੰ ਨਹੀਂ ਪਤਾ ਇਹ ਭਾਊ ਸ਼ਬਦ ਕੀ ਹੁੰਦਾ, ਕਿੰਨਾਂ ਨੂੰ ਆਖਿਆ ਜਾਂਦਾ। ਜਿਸ ਸ਼ਬਦ ਦਾ ਮੈਨੂੰ ਨਹੀਂ ਪਤਾ ਤਾਂ ਮੈਂ ਇਹੀ ਕਹੂੰਗੀ ਮੈਨੂੰ ਨਹੀਂ ਪਤਾ। ਸੋ ਭਾਊ ਭੂ ਤਾਂ ਆਪਣੇ ਗੋਜੇ ਚ ਪਾ ਲਾ ਮਜੀਠੀਆ। ਹੁਣ ਤੁਹਾਨੂੰ ਸਾਰਿਆਂ ਨੂੰ ਮਿਰਚਾਂ ਬੜੀਆਂ ਲੱਗੀਆਂ ਹੋਈਆਂ, ਬੜੀਆਂ ਚਨੂਨੇ ਲੜੇ ਹੋਏ ਆ, ਕਿਉਂਕਿ ਭਗਵੰਤ ਮਾਨ ਤੁਹਾਡੇ ਸਾਰਿਆਂ ਦੇ ਕਾਲੇ ਚਿੱਠੇ ਖੋਲ ਰਿਹਾ ਤੇ ਪਰਕੇ ਬਰਨੇ ਫਲੋਰ ਲਿਆ, ਜਿਹੜੇ ਬਰਕੇ ਕਹਿੰਦੇ ਨੂੰ ਫਲੋਰ ਲਿਆ ਬੰਦਾ। ਅੱਜ ਤੱਕ ਕਿੰਨੀਆਂ ਸਰਕਾਰਾਂ ਆਈਆਂ ਤੇ ਪੰਜਾਬ ਸਰਕਾਰਾਂ ਗਈਆਂ, ਕਦੇ ਕਿਸੇ ਦੀ ਇੰਨੀ ਹਿੰਮਤ, ਇੰਨੀ ਜ਼ੁਰਤ, ਇੰਨੀ ਔਕਾਤ ਨਹੀਂ ਸੀ ਕਿ ਤੇਰੇ ਵਰਗੇ ਬੰਦੇ ਨੂੰ LOVE LETTER ਭੇਜ ਸਕੇ। ਲਵ ਕਿੱਡਾ ਬੇਸ਼ਰਮ ਬੰਦਾ ਦੇਖੋ, ਕਾਨੂੰਨੀ ਨੋਟਿਸ ਆਇਆ ਤਾਂ LOVE LETTER ਦੱਸ ਰਿਹਾ ਹੱਸ ਕੇ। ਇਹ ਉਹਨੂੰ ਕਹਿੰਦੇ ਦੁਨੀਆ ਦਾ ਮਹਾ ਬੇਸ਼ਰਮ ਬੰਦਾ। ਸੋ ਹਾਂਜੀ ਭਾਈ, ਚਿੱਟੇ ਦਾ ਕੰਮ ਤੂੰ ਕੀਤਾ ਮਜੀਠੀਆ। ਹੁਣ ਜਿਹੜੀ ਖਬਰ ਆਈ ਹੈ, ਮੈਂ ਜਿਹੜੀ ਖਬਰ ਸੁਣੀ ਹੈ ਵੀ ਤੇਰੀ ਜਨਾਨੀ ਨੇ ਵੀ ਚਿੱਟਾ ਵੇਚਿਆ। ਹੁਣ ਤੂੰ ਕਹਿਣਾ ਹੈ ਭਗਵੰਤ ਮਾਨ ਨੂੰ, ਦੇਖ ਵੱਡਾ ਹੈ ਤੂੰ ਮੈਥੋਂ ਉਮਰ 'ਚ, ਮੇਰੇ ਭਰਾ ਦੇ ਥਾਂ ਲਾ ਲਾ, ਪਰ ਮੈਂ ਤੁਹਾਨੂੰ ਤੁਸੀਂ ਵੀ ਕਹਿ ਸਕਦੀ ਸੀ ਤੇ ਜੀ ਕਹਿ ਕੇ ਵੀ ਬੋਲ ਸਕਦੀ ਸੀ, ਪਰ ਸੌਰੀ, ਮੈਂ ਕਦੇ ਵੀ ਉਸ ਸ਼ਖਸ ਨੂੰ ਜੀ ਤੇ ਤੁਸੀਂ ਸ਼ਬਦ ਬਿਲਕੁਲ ਉਪਯੋਗ ਨਹੀਂ ਕਰੂੰਗੀ ਆਪਣੀ ਜ਼ਿੰਦਗੀ 'ਚ, ਜੋ ਬੰਦਾ ਡਰੱਗ ਵੇਚਦਾ ਹੋਵੇ ਜਾਂ ਜੋ ਬੰਦਾ ਦੇਹ ਵਪਾਰ ਦਾ ਧੰਦਾ ਕਰਦਾ ਹੋਵੇ, ਕੁੜੀਆਂ ਨੂੰ ਪ੍ਰੋਸਟੀਟਿਊਸ਼ਨ 'ਚ ਪਾਉਂਦਾ ਹੋਵੇ। ਸੋ ਇਦਾਂ ਦੇ ਦੋ ਕੰਜਰ ਬੰਦਿਆਂ ਤੋਂ ਮੈਨੂੰ ਜ਼ਿੰਦਗੀ 'ਚ ਨਫ਼ਰਤ ਹੈ। ਉਹਨਾਂ ਨੂੰ ਕਦੇ ਵੀ ਮੈਂ ਜੀ ਤੁਸੀਂ ਆਪ ਕਭੀ ਨਹੀਂ ਕਹੂੰਗੀ, ਕਭੀ ਨਹੀਂ ਕਹੂੰਗੀ, ਕਭੀ ਨਹੀਂ ਕਹੂੰਗੀ। ਏਕਤਾ ਕਪੂਰ ਦੇ ਸੀਰੀਅਲ ਦੇਖੇ ਨਾ, ਉਹਦੇ 'ਚ ਹਰ ਟੇਕ ਨੂੰ ਤਿੰਨ ਵਾਰ ਹੁੰਦਾ ਹੈ ਨਹੀਂ ਨਹੀਂ ਨਹੀਂ, ਕਭੀ ਨਹੀਂ ਕਹੂੰਗੀ। ਸੋ ਫਿਰ ਤੂੰ ਕਹਿੰਦਾ ਵੀ ਤੈਨੂੰ ਇੰਦਰਪ੍ਰੀਤ ਤੇਰੀ ਪਹਿਲੀ ਘਰ ਵਾਲੀ ਲੋਟ ਨਹੀਂ ਕਰ ਸਕੀ, ਤੈਨੂੰ ਡਾਕਟਰ ਗੁਰਪ੍ਰੀਤ ਤੇਰੀ ਸੈਕਿੰਡ ਘਰ ਵਾਲੀ ਲੋਟ ਨਹੀਂ ਕਰ ਸਕੀ, ਪਰ ਹੁਣ ਮੇਰੀ ਜਨਾਨੀ ਲੋਟ ਕਰਕੇ ਦਿਖਾਊ। ਕਿਉਂ? ਜਨਾਨੀ ਦਾ ਸ਼ਗਨ ਪਾਉਣ ਜਾਣਾ ਭਗਵੰਤ ਮਾਨ ਨੂੰ, ਹੁਣ ਤੀਜਾ ਵਿਆਹ ਕਰਾਉਣਾ ਹੈ।
ਤੁਸੀਂ ਗੱਲਾਂ ਕਿੱਦਾਂ ਦੀਆਂ ਓਛੀਆਂ ਤੇ ਕਿੰਨੀਆਂ ਗਿਰੀਆਂ ਹੋਈਆਂ ਕਰਦੇ ਹੋ। ਆਪਣੇ ਜਿਹੜੇ ਸ਼ਬਦ ਹੈ ਨਾ, ਮੰਨਿਆ ਕਿ ਜੀਭ ਗਿੱਲੀ ਥਾਂ ਜ਼ਬਾਨ ਲੱਗੀ ਹੈ, ਫਿਸਲ ਜਾਂਦੀ ਹੈ, ਇਹ ਚ ਹੱਡੀ ਨਹੀਂ ਹੁੰਦੀ, ਕਹਿੰਦੇ ਹੱਡੀਆਂ ਤੜਾ ਦਿੰਦੀ ਹੈ। ਸੋ ਆਪਣੀਆਂ ਗੱਲਾਂ ਨੂੰ ਸੋਚ ਸਮਝ ਕੇ ਆਪਣੇ ਸ਼ਬਦਾਂ ਦੇ ਬਾਣ ਨੂੰ ਆਪਣੇ ਮੂੰਹ ਚੋਂ ਕੱਢਿਆ ਕਰੋ। ਇਹ ਤੁਹਾਡੇ ਵਰਗੇ ਲੋਕ ਨੇ ਜਿਹੜੇ ਆਪਣੀਆਂ ਵਹੁਟੀਆਂ ਨੂੰ ਆਪ ਨੀ ਵਸਤਰ ਕਰ ਦਿੰਦੇ ਸਮਾਜ ਦੇ ਵਿੱਚ। ਭਾਈ ਤੇਰੀ ਜਨਾਨੀ ਝਾਂਸੀ ਦੀ ਰਾਣੀ ਹੈ, ਤੋਪ ਹੈ, ਏ ਕੇ ਸੰਤਾਲੀ ਆ, ਹੈ ਕੀ ਹੈ ਵੀ ਜਿਹਨਾਂ ਨੂੰ ਲੋਟ ਕਰ ਲੂਗੀ। ਇਮਾਨਦਾਰੀ ਨਾਲ ਮਜੀਠੀਆ ਇਕੱਲੇ ਬਹਿ ਕੇ ਸੋਚੀ ਕਿ ਡਰੱਗ ਨਹੀਂ ਵੇਚਿਆ। ਹੁਣ ਲੋਕ ਇਹ ਵੀ ਸਵਾਲ ਕਰਨਗੇ ਵੀ ਦੇਹ ਵਪਾਰ ਦਾ ਧੰਦਾ ਤੇ ਡਰੱਗ ਦਾ ਧੰਦਾ, ਨੈਂਸੀ ਵੀ ਇਹ ਦੋਨਾਂ ਨੂੰ ਮੈਚ ਕਿਉਂ ਕਰ ਰਹੀ ਹੈ? ਬਿਲਕੁਲ ਮੈਚ ਕਰ ਰਹੀ ਹੈ। ਦੇਹ ਵਪਾਰ, ਜਿਹੜੇ ਸਾਡੇ ਕੁਝ ਪੰਜਾਬੀ ਗਾਂਹ ਕੁੜੀਆਂ ਨੂੰ ਜਾਂ ਸਟੂਡੈਂਟਸ ਕੁੜੀਆਂ ਨੂੰ ਦੇਹ ਵਪਾਰ ਚ ਧੱਕਾ ਮਾਰ ਰਹੇ ਨੇ ਨਾ, ਉਹਨਾਂ ਦੇ ਜਿਸਮਾਂ ਦੀ ਕਮਾਈ ਖਾ ਰਹੇ ਆ, ਜਿਹਨੂੰ ਦੇਹ ਵਪਾਰ ਕਹਿੰਦੇ ਆਪਾਂ। ਉਹ ਕੁੜੀਆਂ ਜਿਸਮ ਵੇਚਦੀਆਂ, ਉਹ ਜਿਹੜੇ ਵੇਚਣ ਚ ਉਹਨਾਂ ਨੂੰ ਪੈਸੇ ਮਿਲਦੇ, ਇਦਾਂ ਦੇ ਬੰਦੇ ਬਹਿ ਕੇ ਖਾਂਦੇ ਆ ਦਲਾਲ ਉਹਨੂੰ। ਸੇਮ ਡਰੱਗ ਵੀ ਦੇਹ ਨਾਲ ਹੀ ਰਿਲੇਟਡ ਆ। ਤੁਸੀਂ ਡਰੱਗ ਦਾ ਬਿਜ਼ਨਸ ਕੀਤਾ, ਬੇਪਨਾਹ ਪੰਜਾਬ 'ਚ ਡਰੱਗ ਫੈਲਾਇਆ, ਜਵਾਨ ਧੀਆਂ ਪੁੱਤਾਂ ਦੇ ਨਸਾਂ ਦੇ ਵਿੱਚ ਟੀਕੇ ਜਦੋਂ ਲੱਗਦੇ ਆ ਨਾ, ਉਹ ਡਰੱਗ ਨਸਾਂ ਦੇ ਥਰੂ ਦੇਹ ਦੇ ਅੰਦਰ ਜਾਂਦਾ ਹੈ। ਸੋ ਦੇਹ ਵਪਾਰ ਤੇ ਡਰੱਗ ਇੱਕੋ ਹੀ ਗੱਲ ਹੈ। ਉਹ ਬੱਚੇ ਜਦੋਂ ਮਰਦੇ ਆ ਨਾ, ਉਹਨਾਂ ਦੀਆਂ ਮਾਵਾਂ ਨੂੰ ਜਾ ਕੇ ਪੁੱਛੋ, ਨੀਂਦ ਨਹੀਂ ਆਉਂਦੀ ਉਹਨਾਂ ਨੂੰ, ਕੋਸਦੀਆਂ ਤੁਹਾਡੇ ਵਰਗੇ ਲੋਕਾਂ ਨੂੰ ਬਦਦੁਆਵਾਂ ਦਿੰਦੀਆਂ। ਸੋ ਸੁਣਨ 'ਚ ਗੱਲ ਆਈ ਕਿ ਮਜੀਠੀਆ ਦੀ ਜਿਹੜੀ ਜਨਾਨੀ ਹੈ, ਕਹਿੰਦੇ ਇਦਾਂ ਪਰਸਾਂ 'ਚ ਪਾ ਪਾ ਕੇ ਡਰੱਗ ਸਪਲਾਈ ਕਰਦੀ ਰਹੀ ਹੈ। ਇਹ ਮੈਂ ਨਹੀਂ ਕਹਿੰਦੀ, ਇਹ ਗੱਲ ਮੈਨੂੰ ਸੁਣਨ 'ਚ ਆਈ, ਉਹ Video ਸੁਣੀ ਮੈਂ ਇੱਕ। ਸੋ ਲੱਖ ਦੀਆਂ ਲਾਹਨਤਾਂ। ਇੱਕ ਔਰਤ, ਕਹਿੰਦੇ ਇੱਕ ਔਰਤ ਉਹ ਹੁੰਦੀ ਜੋ ਦੂਜੇ ਔਰਤ ਦਾ ਦਰਦ ਸਮਝਦੀ ਆ, ਪਰ ਅੱਜ ਦੇ ਟਾਈਮ 'ਚ ਇੱਕ ਔਰਤ ਜਿਹੜੀ ਖੁਦ ਨੌਂ ਮਹੀਨੇ ਬੱਚੇ ਨੂੰ ਕੁੱਖ 'ਚ ਰੱਖ ਕੇ ਉਹਨੂੰ ਸੀਜਦੀ ਆ, ਉਹਨੂੰ ਇਸ ਦੁਨੀਆ 'ਚ ਲੈ ਕੇ ਆਂਦੀ ਆ, ਨਵਾਂ ਜਨਮ ਦਿੰਦੀ ਆ, ਉਹੀ ਔਰਤ ਡਰੱਗ ਸਪਲਾਈ ਕਰੇ ਸਾਡੇ ਪੰਜਾਬ 'ਚ, ਸਾਡੇ ਪੰਜਾਬ ਦੇ ਨੌਜਵਾਨ ਪੀੜ੍ਹੀ ਨੂੰ ਮਾਰਤਾ ਤੁਸੀਂ, ਨਸਲਾਂ ਖਤਮ ਕਰਤੀਆਂ। ਇੱਕ ਪਾਸੇ ਕਹਿੰਦੇ ਹੋ ਕਿ ਰਾਜੀਵ ਗਾਂਧੀ ਨੇ ਕਿਹਾ ਸੀ ਇਨਕੀ ਨਸलें ਖਤਮ ਕਰ ਦੂੰਗਾ। ਰਾਜੀਵ ਗਾਂਧੀ ਨੂੰ ਤਾਂ ਮਰੇ ਮੁੱਦਤਾਂ ਬੀਤ ਗਈਆਂ, ਫਿਰ ਤੁਸੀਂ ਉਹਦੇ ਨਕਸ਼ੇ ਕਦਮ ਤੇ ਕਿਉਂ ਚੱਲੇ? ਤੁਸੀਂ ਡਰੱਗ ਦਾ ਕੰਮ ਕਰਕੇ ਤੁਸੀਂ ਕੀ ਕਰ ਰਹੇ ਹੋ? ਪੰਜਾਬ ਨੂੰ ਬਰਬਾਦ ਕੀਤਾ। ਉਧਰੋਂ ਸੁਖਬੀਰ ਬਾਦਲ ਦੀ Video ਦੇਖੀ, ਉਹ ਕਹਿ ਰਿਹਾ ਜੀ ਮੇਰੇ ਟਾਈਮ 'ਚ ਜਿਹੜੀਆਂ ਬੇਅਦਬੀਆਂ ਹੋਈਆਂ ਜੀ ਮਾਫੀ ਦਿਓ ਜੀ, ਯਾਦ ਹੁਣ ਮਾਫੀਆਂ ਯਾਦ ਆ ਗਈਆਂ ਬਾਦਲ ਸਾਹਿਬ? बादल साहब, अब क्यों माफी याद आई आपको? इतने टाइम कौन सी ऐसी कुंभकर्ण की नींद सो रहे थे आप जो आप अब उठे हैं? अरे आपके राज में क्या गुंडागर्दी, बदमाशी, ड्रग्स, क्या कुछ नहीं हुआ है। आपने सिर्फ अपना बिजनेस बढ़ाया है पंजाब में, हर जगह से जहां मौका मिला आपने सिर्फ पैसे कमाए। ਕੋਈ ਛੱਡੀ ਆ ਤੁਸੀਂ ਜਗ੍ਹਾ ਜਿੱਥੋਂ ਤੁਸੀਂ ਨੋਟ ਨਹੀਂ ਕਮਾਏ? ਦੱਸ ਦਿਓ ਮੈਨੂੰ। ਰੇਤਾ ਦੀ ਟਰਾਲੀਆਂ ਤੱਕ ਨਹੀਂ ਛੱਡੀਆਂ ਤੁਸੀਂ।
ਸ਼ੁਕਰ ਹੈ ਤੁਸੀਂ ਜਿਹੜੇ ਆ ਵਿਚਾਰੇ ਆ ਸੀਵਰ ਸਿਸਟਮ ਸਾਫ਼ ਕਰਦੇ ਆ, ਇਹਨਾਂ ਤੋਂ ਨਹੀਂ ਕਹਤਾ ਵੀ ਜੇ ਤੁਸੀਂ ਢਾਈ ਸੌ ਲੈ ਰਹੇ ਹੋ ਸੀਵਰ ਸਾਫ਼ ਕਰਨ ਦਾ, ਉਹ 'ਚ ਗੱਲ ਸੁਣ ਲਓ ਏ, ਪਚੱਤਰ ਰੁਪਏ ਮੇਰਾ ਜਾਂ ਸੌ ਰੁਪਏ ਮੇਰਾ ਚ ਹੋਊਗਾ ਹਿੱਸਾ। ਤੁਸੀਂ ਉਹ ਛੱਡਤਾ।